ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ 6 ਪਿਸਟਲ ਅਤੇ ਡਰੱਗਸ ਮਣੀ ਕੀਤੀ ਬਰਾਮਦ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕੰਡ ਦਾ ਜਿਹੜਾ ਫਸਟ ਡੇ ਹੈ ਉਸ ਦਿਨ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ ਬਸ ਕੀਤਾ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਜਿਹੜੇ ਵੈਪਨਸ ਤੇ ਹਿਰੋਇਨ ਦੀ ਸਮਗਲਿੰਗ ਕਰ ਰਿਹਾ ਵਾਇਰ ਡਰੋਨ ਇਹਦੇ ਪੰਜ ਦੋਸ਼ੀ ਫੜੇ ਨੇ ਤੇ 6 ਸਫਿਸਟੀਕੇਟਡ ਪਿਸਟਲ ਨੇ ਕੁਸ਼ ਹਿਰੋਇਨ ਮਿਲੀ ਹੈ ਔਰ ਬਹੁਤ ਵੱਡੇ ਅਮਾਉਂਟ ਹੈਗਾ 11 ਲੱਖ 90 ਹਜ਼ਾਰ ਡਰਗ ਮਨੀ ਇੱਕ ਜਿਹੜੀ ਹੁੰਡਾਈ ਕਾਰ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਇਹਦੇ ਚ ਜਿਹੜੇ ਪੰਜ ਦੋਸ਼ੀ ਨੇ ਇਹਨਾਂ ਚੋਂ ਚਾਰ ਇੱਕੋ ਪਿੰਡ ਦੇ ਨੇ ਰੋੜਾਂ ਵਾਲੀ ਪੀਐਸ ਕਰੰਡਾ ਅੰਮ੍ਰਿਤਸਰ ਰੂਰਲ ਦੇ ਔਰ ਇੱਕ ਰਾਣੀਕੇ ਦਾ ਹੈਗਾ ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪ੍ਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਅ ਵਿੱਚੋਂ ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ ਰੋਣਾ ਵਾਲੀ ਪੀਐਸ ਘਰੰਡਾ ਇਹ ਦੇ ਖਿਲਾਫ ਦੋ ਮੁਕਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ 6 ਪਿਸਟਲ ਨੇ ਦੋ 9mm ਬਲੌਕ ਜਿਹੜੇ ਆਸਟਰੀਅਨ ਮੇਡ ਨੇ ਇੱਕ ਜ਼ਗਾਨਾ ਹੈ ਮੇਡ ਇਨ 터ਕੀ 2.32 ਬੋਰ ਦੇ ਨੇ 1.30 ਬੋਰ ਦਾ ਪਿਸਤਲ ਹੈ ਇਹ ਸਾਰੇ ਪਿਸਤਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਔਰ ਮੇਨ ਨੇ ਕੰਮ ਇਹੀ ਕਰ ਰਹੇ ਨੇ ਕਿ ਆਰਮਸ ਐਂਡ ਆ ਨਾਰਕੋਟਿਕ ਜਿਹੜੀ ਮੰਗਾ ਕੇ ਔਰ बार-बार ਇਸ ਕੰਮ ਚ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਸਿਮਰਨਜੀਤ 24 ਸਾਲ ਦਾ ਹੈਗਾ ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ ਇਹ ਉਸ ਤੋਂ ਬਾਅਦ ਆ ਕੇ ਨੇ ਕੰਮ ਕੀਤੇ ਐ 2025 ਦੋ ਮੁਕਦਮੇ ਦਰਜ ਆ ਕਰੰਡੇ ਥਾਣੇ ਚ ਇਹਦੇ ਖਿਲਾਫ ਹੀਰੋਇਨ ਦੇ ਮੋਲਕ ਦੀਪ ਹੈ ਰਣੀਕੇ ਦਾ ਇਹਦੇ ਖਿਲਾਫ ਇੱਕ ਕਿਲੋ ਹੀਰੋਇਨ ਦਾ ਐਨਟੀਐਫ ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਕਰੰਡੇ ਦੇ ਵਿੱਚ ਗੁਰਪ੍ਰੀਤ ਕੋਪੀ ਹੈ ਇਹ ਬੇਲ ਆਊਟ ਹੈ 5 ਕਿਲੋ 64 ਗ੍ਰਾਮ ਆਪਾਂ ਫੜੀ ਸੀ ਛਾਟੇ ਦੇ ਵਿੱਚ ਉਸ ਕੇਸ ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ 2024 ਚ ਇਹ ਬੇਲ ਆਊਟ ਹੋਇਆ ਹੈ 11 25 ਨੂੰ ਇਹ ਸੁਖਰਾਜ ਜੋਗਾ ਹੈਗਾ ਵੀ ਲੇਬਰ ਦਾ ਕੰਮ ਕਰਦਾ ਇਹ ਵੀ 24 ਸਾਲ ਦਾ 사ਜਨ ਸਿੰਘ ਹੈ ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ ਸੋ ਜੇ ਦੇਖਿਆ ਜਾਵੇ ਕਿ ਜਿਹੜੇ ਇਕਨੋਮਿਕਲੀ ਬੋਟੇ ਵੈਲ ਆਫ ਨਹੀਂ ਬਟ ਮੜੇ ਜਿਹੜੇ ਸਮਗਲਤ ਨੇ ਬਾਰ ਬਾਰ ਰਿਪੀਟ ਅਫੈਂਡਰ ਹੈਪਚੂਲ ਅਫੈਂਡਰ ਉਹਨਾਂ ਨਾਲ ਰਲ ਕੇ ਇਹਨਾਂ ਨੇ ਕੰਮ ਕੀਤਾ ਬੇਸਿਕਲੀ ਸਾਰਾ ਸਿਮਰਨਜੀਤ ਤੇ ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਕੋਪੀ ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਹਨ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ ਉਹ ਬੜਾ ਇੰਪੋਰਟੈਂਟ ਹੈ ਕਿਉਂਕਿ ਵੱਡਾ ਅਮਾਊਂਟ ਬੜੀ ਦੇਰ ਬਾਅਦ ਐਡਾ ਵੱਡਾ ਡਰੱਗ ਮੰਨੀ ਦਾ ਫੜਿਆ ਗਿਆ 11 ਲੱਖ ਤੋਂ ਕਰੀਬ ਹੈਗਾ ਏ 10 ਲਾਈਫ ਕੈਟਰੀਜਸ ਵੀ ਮਿਲੇ ਇਹਨਾਂ ਤੋਂ ਔਰ ਇਹਨਾਂ ਦੀ ਜਿਹੜੀ ਅਰੈਸਟ ਹੈ ਇਹਦੇ ਵਿੱਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸਿਰਿਨਵੇਲਾ ਵਿਰੇਲਾ ਜੀ ਸਾਡੇ ਏਡੀਸੀਪੀ ਸ਼ਿਵਦਰਸ਼ਨ ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਇਹਦੇ ਵਿੱਚ ਇਨਸਪੈਕਟਰ ਅਮਨ ਰੰਧਾਵਾ ਜਿਹੜੇ ਨੇ ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਉਹਨਾਂ ਦੀ ਟੀਮ ਨੇ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਆ ਦੇ ਵਿੱਚੋਂ ਜਿਹੜਾ ਨਾਰਕੋ ਆਰਮਜ਼ ਦਾ ਜਿਹੜਾ ਸਾਰਾ ਇਹ ਮੋਡਿਊਲ ਹੈ ਬਸਟ ਕੀਤਾ ਗਿਆ